ਵਿਖੇ ਪਿਛਲੇ ਕੁਝ ਸਮੇਂ ਵਿੱਚ ਵਕ ਵਕ ਕਾਰੋਬਾਰੀਆਂ ਨੂੰ ਫਿਰੋਤੀਆਂ ਦੀਆਂ ਧਮਕੀਆਂ ਮਿਲ ਰਹੀਆਂ ਸਨ ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਾਪਰਟੀ ਡੀਲਰ ਸੁਖਵਿੰਦਰ ਸਿੰਘ ਸਾਬ ਦਾ ਸਰਪੰਚ ਸੁੱਖਾ ਨੇ ਦੱਸਿਆ ਕਿ ਪਿਛਲੇ ਦਿਨੀ ਗੈਂਗਸਟਰਾਂ ਵੱਲੋਂ 50 ਲੱਖ ਰੁਪਏ ਦੀ ਫਿਰੋਤੀ ਮੰਗੀ ਗਈ ਇਸ ਤੋਂ ਬਾਅਦ ਉਹਨਾਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਕੀਤੀ ਪਰ ਅੱਜ ਦਿਨ ਦਿਹਾੜੇ 2:30 ਵਜੇ ਦੇ ਕਰੀਬ ਦੋ ਅੰਪ 50 ਵਿਅਕਤੀਆਂ ਵੱਲੋਂ ਮੋਟਰਸਾਈਕਲ सवाल होके मेरे दफ्तर दद्दा बाहर चला दि गो गांतर शीशो लीवार दफ्तर, दे दिया जा। दफ्तर विच कोई भी मौजूद नहीं सी जिस करके वड्डी घटना तो बचा हो गया इस मौके थाना दे मुखी बिक्रम सिंह ने पहुंच के स्थिति का जायजा लिया अह की ने ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਗੋਲੀਆਂ ਚਲਾਉਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਇਸ ਤਰ੍ਹਾਂ ਸ਼ਰਿਆਮ ਦਿਨ ਦਿਹਾੜੇ ਗੋਲੀਆਂ ਚੱਲਣ ਨਾਲ ਕਸਬਾ ਕੁਮਾਨ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਆਓ ਦੇਖਦੇ ਹਾਂ 24x7 ਨਿਊਜ਼ ਪੰਜਾਬ ਤੇ ਗੁਰਦਾਸਪੁਰ ਤੋਂ ਬਿਊਰੋ ਚੀਫ ਬੀਐਸ ਕਲਸੀਦੀ ਖਾਸ ਰਿਪੋਰਟ ਹਾਂਜੀ ਭਾਈ ਤੁਹਾਡਾ ਨਾਮ ਕੀ ਹੈ ਸੁਖਵਿੰਦਰ ਸਿੰਘ ਸੁਖਾ ਦਾ ਪੁੱਤਰ ਆਹ ਕੰਮ ਕੀ ਕਰਦੇ ਜੀ ਕੰਮ ਪ੍ਰਾਪਰਟੀ ਦਾ ਕਰਦੇ ਨਾਲ ਬਈ ਹਾਂ ਕਿਹੜਾ ਪਿੰਡ ਹੈ ਤੁਹਾਡਾ ਪਿੰਡ ਬੱਲੋਵਾਲੀ ਆ ਬਦਰਾਮਪੁਰ ਮੈਂ ਸਾਬਾ ਸਰਪੰਚਾਂ ਹਾਂਜੀ ਤੇ ਅੱਜ ਜਿਹੜੀ ਘਟਨਾ ਵਾਪਰੀ ਗੋਲੀ ਚੱਲਣ ਦੀ ਤੁਹਾਡੇ ਦਫ਼ਤਰ ਦੇ ਉੱਪਰ ਇਹਦੇ ਸੰਬੰਧ ਵਿੱਚ ਕੀ ਕਹਿੰਦੇ ਇਹਦੇ ਸੰਬੰਧ ਵਿੱਚ ਪਾਏ ਤੋਂ 7 8 10 ਦਿਨ ਤੋਂ ਪਹਿਲਾਂ ਦੀਆਂ ਕਾਲਾਂ ਹੁੰਦੀਆਂ ਵੀ ਇਹ 50 ਲੱਖ ਰੁਪਈਆ ਦਿਓ ਤੇ ਮੈਂ ਬੋਲਦਾ ਬਿੱਲਾ ਬੋਲਦਾ ਬਿੱਲਾ ਮਾਗਾ ਪਹਿਲਾ ਗੋਪੀ ਦੇ ਨਾਲ ਤਾਂ ਆਉਂਦੇ ਰਹੀਆਂ ਗੋਪੀ ਗੈਗ ਦੇ ਨਾਲ ਫੋਨ ਆਉਂਦੇ ਰਹੀ ਉਹਨਾਂ ਦੀ ਰਿਕਾਰਡਿੰਗਾਂ ਵੀ ਐਸਐਚਓ ਸਾਹਿਬ ਨੂੰ ਦੇ ਕੇ ਆਏ ਆ ਤੇ ਅਰਜ਼ੀ ਵੀ ਲਿਖਾਈ ਆ ਅੱਜ ਅਸੀਂ ਪਠਾਨਕੋਟ ਦਾ ਕੰਮ ਗਏ ਆਏ ਆਪਣੇ ਤੇ ਬੱਚੇ ਘਰ ਹੀ ਦਫ਼ਤਰ ਕੋਈ ਨਹੀਂ ਹੈਗਾ ਤੇ ਸਾਨੂੰ ਉੱਥੇ ਪਤਾ ਲੱਗਾ ਵੀ ਘਰੋਂ ਗੋਆਂਢੀਆਂ ਦੱਸਿਆ ਤੁਹਾਡੇ ਦਫ਼ਤਰ ਦੇ ਛੀ ਗੋਲੀਆਂ ਚਲਾ ਗਏ ਆ ਕਿੰਨੀਆਂ ਗੋਲੀਆਂ ਚੱਲੀਆਂ ਜੀ ਦੋ ਗੋਲੀਆਂ ਚੱਲੀਆਂ ਇੱਕ ਗੋਲੀ ਉਹ ਤਾਂ ਦਿਖ ਨਹੀਂ ਉੱਥੇ ਡਿੱਗ ਪਈ ਖੜੀ ਉੱਥੇ ਹੀ ਕੋਈ ਗੱਲ ਨਹੀਂ ਆਏ ਹੁਣੇ ਆਉਂਦੇ ਹਜੇ ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਨਹੀਂ ਕੋਈ ਨਹੀਂ ਮੌਜੂਦ ਨਹੀਂ ਹਾਂ ਦਫ਼ਤਰ ਦੇ ਆਰ ਪਾਰ ਗੱਡੀ ਲੱਗੀ ਆਰ ਪਾਰ ਵਜੀ ਜਾਂਦੀ ਤੇ ਜਿਹੜੇ ਤੁਸੀਂ ਪੁਲਿਸ ਨੂੰ ਜਿਹੜਾ ਇਨਫੋਰਮ ਕੀਤਾ ਉਹਦੇ ਵਿੱਚ ਪੁਲਿਸ ਨੇ ਤੁਹਾਡੇ ਕੋਈ ਪੁਲਿਸ ਕਹਿੰਦੇ ਅਸੀਂ ਬੰਦੇ ਫੜ ਲਏ ਫੜੇ ਆ ਉਹ ਅੱਜ ਅੱਜ ਹੀ ਪਰਸਾਨੂੰ ਹੁਣ ਤੁਸੀਂ ਕੀ ਇਨਸਾਫ ਚਾਹੁੰਦੇ ਜੀ ਅਸੀਂ ਇਹੋ ਤੁਹਾਨੂੰ ਆਵੇ ਜਿਹੜੇ ਬੰਦੇ ਜਿਹੜੇ ਇਕਰਾਰ ਦੀ ਅੰਸਰ ਆ ਇਹਨਾਂ ਨੂੰ ਫੜ ਕੇ ਤੇ ਜਿਹਨਾਂ ਦੇ ਪਿੱਛੇ ਸੁਟਿਆ ਜਾਵੇ ਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ ਵੇਖੋ ਜੀ ਪਿਛਲੇ ਥੋੜੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਹੈ ਜੇ ਕੁਮਾਰੀ ਬਹੁਤ ਮਸ਼ਹੂਰ ਦੁਕਾਨ ਆ ਕੱਪੜੇ ਦੀ ਗੂਲਟੀ ਚੰਗੇ ਵਧੀਆ ਭਲੇ ਮਾਸ ਵਪਾਰੀ ਆ ਉਹਨਾਂ ਦੇ ਫਾਇਰਿੰਗ ਹੋਈ ਉਹਨਾਂ ਦੇ ਉਸ ਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਹਣਡੀਆਂ ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ ਰੁਜ਼ਗਾਰ ਪੰਜਾਬ ਚ ਲੋਕਾਂ ਨੂੰ ਕਿਹੋ ਜਿਹਾ ਮਿਲੂ ਅੱਜ ਦਾ ਇਦਾਂ ਤਾਂ ਬਜ਼ਾਰਾਂ ਦੇ ਵਿੱਚ ਗੋਲੀਆਂ ਚੱਲਣਗੀਆਂ ਧਮਕੀਆਂ ਦੇਣਗੀਆਂ ਲੁੱਟਾਂ ਖੋਹਾਂ ਹੋਣਗੀਆਂ ਜਿਹੜਾ ਸਰ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਕਾਰੋਬਾਰ ਕਰਕੇ ਲਈਏ ਇੱਥੇ ਕੀ ਕਰਨਾ ਤੇ ਉਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਤੇ ਜਿਹੜਾ ਆ ਵਾਅਦਾ ਜਿਹੜਾ ਜਾਂਦਿਆ ਕੰਮ ਲੁੱਟਾਂ ਖੋਹਾਂ ਦਾ ਇਹ ਬੰਦ ਹੋਣਾ ਚਾਹੀਦਾ ਜੀ ਪੁਲਿਸ ਦੀ ਕਾਰਜਕਾਰੀ ਪੁਲਿਸ ਦੀ ਕਾਰਜਕਾਰੀ ਤੇ ਪੁਲਿਸ ਵਿਚਾਰੀ ਹੈ ਹੀ ਮੁਲਾਜ਼ਮ ਹੀ ਥੋੜੇ ਆ ਥਾਣੇ ਦੇ ਵਿੱਚ ਜਿੰਨੇ ਜੋ ਕੇ ਹੈਗੇ ਵਿਚਾਰੇ ਕਾਲੀ ਜਾਣਦੇ ਆ ਜੀ ਤੇ ਵੱਧ ਤੋਂ ਵੱਧ ਇਹਦੇ ਪ੍ਰਸ਼ਾਸਨ ਨੂੰ ਕਹਿੰਨੇ ਵੀ ਇਹਨਾਂ ਦਾ ਨੱਥ ਪਾਈ ਜਾਵੇ